ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਦੇਖਾਂਗੇ ਕਿ ਕਿੱਦਾਂ ਤੁਸੀਂ ਜਿਹੜੀ ਆਪਣੀ ਐਥਲੈਟਿਕ ਮੀਟ ਹੋ ਰਹੀ ਆ, ਉਸ ਲਈ ਔਨਲਾਈਨ ਰਜਿਸਟਰ ਕਿੱਦਾਂ ਕਰਨਾ। ਸਭ ਤੋਂ ਪਹਿਲਾਂ ਸਕਰੀਨ ਦੇ ਉੱਤੇ ਦੇਖ ਰਹੇ ਹਾਂ, ਆਪਾਂ ਜ਼ਿਲ੍ਹਾ ਸਿਲੈਕਟ ਕਰਨਾ। ਉਸ ਤੋਂ ਬਾਅਦ ਤੁਸੀਂ ਆਪਣਾ ਨਾਮ ਟਾਈਪ ਕਰਨਾ ਜੀ। ਉਸ ਤੋਂ ਬਾਅਦ ਆਪਣਾ ਫਾਦਰ ਨੇਮ, ਫਿਰ ਆਪਣਾ ਡੇਟ ਆਫ ਬਰਥ ਉਹੀ ਸਿਲੈਕਟ ਕਰਨਾ ਜਿਹੜਾ ਤੁਹਾਡੇ ਆਧਾਰ ਕਾਰਡ 'ਤੇ ਅਤੇ ਜਿਹੜਾ ਤੁਹਾਡਾ ਬਰਥ ਸਰਟੀਫਿਕੇਟ 'ਤੇ ਹੈ ਜੀ, ਉਹੀ ਡੇਟ ਆਫ ਬਰਥ ਤੁਸੀਂ ਇੱਥੇ ਸਿਲੈਕਟ ਕਰਨਾ। ਈਅਰ ਸਿਲੈਕਟ ਕਰਨ ਤੋਂ ਬਾਅਦ ਹੁਣ ਤੁਸੀਂ ਮੰਥ ਸਿਲੈਕਟ ਕਰਨ ਤੋਂ ਬਾਅਦ ਡੇਟ ਸਿਲੈਕਟ ਕਰਕੇ ਨੀਚੇ ਚਲੇ ਜਾਣਾ। ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ, ਆਪਣਾ ਸਹੀ ਕੰਟੈਕਟ ਨੰਬਰ ਫੀਡ ਕਰਨਾ ਹੈ ਜੀ। AFI UID ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਫੀਡ ਕਰ ਸਕਦੇ ਹੋ, ਅਦਰਵਾਈਜ਼ ਨਹੀਂ ਤਾਂ ਤੁਸੀਂ ਇੱਦਾਂ ਹੀ ਟਿਕ ਕਰਕੇ ਮੇਲ ਫੀਮੇਲ 'ਤੇ ਅੱਗੇ ਚੱਲ ਸਕਦੇ ਹੋ। ਨਾਲ ਹੀ ਆਪਣੇ ਇਵੈਂਟ ਸਿਲੈਕਟ ਕਰ ਲੈਣਾ। ਪਹਿਲਾ ਇਵੈਂਟ ਸਿਲੈਕਟ ਕਰਨਾ ਜ਼ਰੂਰੀ ਹੈ, ਦੂਸਰਾ ਆਪਸ਼ਨਲ ਆ। ਜੇ ਤੁਸੀਂ ਸਿਲੈਕਟ ਕਰਨਾ ਚਾਹੁੰਦੇ ਹੋ ਤਾਂ ਸਿਲੈਕਟ ਕਰ ਸਕਦੇ ਹੋ, ਅਦਰਵਾਈਜ਼ ਸਬਮਿਟ ਬਟਨ ਦੱਬ ਕੇ ਤੁਸੀਂ ਪੇਮੈਂਟ ਮੋਡ ਲਈ ਅੱਗੇ ਜਾ ਸਕਦੇ ਹੋ ਜੀ। ਹੁਣ ਆਪਣਾ ਇੱਥੇ ਗੇਟਵੇ ਓਪਨ ਹੋ ਰਿਹਾ। ਇੱਥੇ ਤੁਸੀਂ ਜਿਸ ਤਰ੍ਹਾਂ ਜਿਹੜਾ ਵੀ ਮਰਜ਼ੀ ਸਿਲੈਕਟ ਕਰ ਸਕਦੇ ਹੋ। ਮੈਂ ਇੱਥੇ ਟੈਸਟਿੰਗ ਕੋਡ ਹੈ success@Razorpay, ਉਹਨੂੰ ਕਰਕੇ ਮੈਂ ਤੁਹਾਨੂੰ ਦਿਖਾ ਰਿਹਾ ਵੀ ਇੱਦਾਂ ਪੇਮੈਂਟ ਹੋ ਜਾਏਗੀ। ਪੇਮੈਂਟ ਤੁਸੀਂ UPI, credit card, ਕਿਸੇ ਵੀ ਮੈਥਡ ਰਾਹੀਂ ਪੇਮੈਂਟ ਕਰ ਸਕਦੇ ਹੋ। ਉਸ ਤੋਂ ਬਾਅਦ ਇੱਦਾਂ ਹੀ ਤੁਹਾਡੇ ਸਾਹਮਣੇ ਇੱਦਾਂ ਦਾ ਸਰਫੇਸ ਹੀ ਆਏਗਾ ਅਤੇ ਇੱਦਾਂ ਪੇਮੈਂਟ ਜੋ ਸਕਸੈਸਫੁਲ ਹੋ ਗਈ। ਹੁਣ ਇੱਥੇ ਦੇਖਣ ਵਾਲੀ ਚੀਜ਼ ਹੈ ਵੀ ਤੁਸੀਂ ਕਈ ਵਾਰ ਕਿਸੇ ਦੀ ਪੇਮੈਂਟ ਹੋ ਜਾਂਦੀ ਹੈ ਪਰ ਉਸ ਦਾ ਨਾਂ ਔਨਲਾਈਨ ਦੇ ਵਿੱਚ ਨਹੀਂ ਆਉਂਦਾ, ਅਤੇ ਇੱਦਾਂ ਇਹਨੂੰ ਵੇਟ ਕਰਨੀ ਹੈ। ਵੇਟ ਕਰਨ ਤੋਂ ਬਾਅਦ ਇੱਕ thanks page ਖੁੱਲ੍ਹੇਗਾ ਜੀ, ਰਿਸਿਪਟ ਆਪਣੇ ਆਪ ਆਏਗੀ ਤੁਹਾਡੇ ਕੋਲ। ਆਹਾ ਹਾਂਜੀ, ਇਹ ਰਿਸਿਪਟ ਅਤੇ ਇਹਦੇ ਨਾਲ ਦੇਖੋ, ਇਹ ਰਿਸਿਪਟ ਨੂੰ ਤੁਸੀਂ ਸੇਵ ਕਰ ਲੈਣਾ ਅਤੇ ਇਹਦਾ ਪ੍ਰਿੰਟ ਆਊਟ ਕੱਢ ਲੈਣਾ ਜੀ, ਤਾਂ ਜੋ ਤੁਹਾਡੇ ਕੋਲ ਪੇਮੈਂਟ ਦਾ ਪ੍ਰੂਫ ਹੋ ਸਕੇ। ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜੇ ਤੁਹਾਡੀ ਪੇਮੈਂਟ ਕਈ ਵਾਰਾਂ ਐਰਰ ਆ ਜਾਂਦਾ ਅਤੇ ਇਹ ਜਿਹੜੀ ਰਿਸਿਪਟ ਤੁਹਾਡੇ ਕੋਲ ਹੋਏਗੀ ਤਾਂ ਆਪਾਂ ਤੁਹਾਡੀ ਐਂਟਰੀ ਇਹ ਰਿਸਿਪਟ ਦੇਖ ਕੇ ਔਨ the spot ਵੀ ਕਰ ਸਕਦੇ ਹਾਂ। ਸੋ ਇਹਨੂੰ ਪਲੀਜ਼ ਫੋਲੋ ਕਰੋ ਅਤੇ ਵਾਰ-ਵਾਰ ਇਹਦੇ ਉੱਤੇ ਟਰਾਈ ਨਾ ਕਰਿਓ। ਇਹ ਨਾ ਹੋਏ ਅੱਧਾ ਫਾਰਮ ਭਰ ਕੇ ਤੁਸੀਂ ਬਾਕੀ ਫਿਰ ਪਿੱਛੇ ਮੁੜ ਜਿਓ, ਉਹਦੇ ਨਾਲ ਫਿਰ ਦਿੱਕਤ।